ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਖਿੜਕੀਆਂ ਵਾਲਾ, ਜ਼ਿਲ੍ਹਾ ਤੇ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦਾ। ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਵਪਾਰ ਲਾਈਨ ਦਾ ਕੰਮ ਆ। ਕੋਈ ਇੱਕ ਦੋ ਗਾਈਆਂ ਦੋਸਤੋ ਜੇ ਆ ਜਾਂਦੀਆਂ ਤਾਂ ਲੈ ਕੇ ਸੇਲ ਵੀ ਕਰ ਦਿੰਦੇ ਆ। ਤੇ ਨਵੇਂ ਵੀਰਾਂ ਨੂੰ ਦੋਸਤੋ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਵੀਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਅਜਿਹੇ ਚੰਗੇ ਪਸ਼ੂਆਂ ਦੀ ਤੁਸੀਂ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਦੋਵਾਂ ਵਹਿੜਾਂ ਦੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਂ ਗੁਰਬਾਜ ਸਿੰਘ ਜੀ।
ਗੁਰਬਾਜ। ਗੁਰਬਾਜ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
95016।
95016।
95916।
95916। ਠੀਕ ਹੈ ਜੀ। ਇਹ ਵਹਿੜਾਂ ਫਿਰ ਦੋਵੇਂ ਬਾਈ ਸੇਲ ਆ ਅੱਜ?
ਹਾਂਜੀ, ਸੇਲ ਹੈ ਜੀ।
ਤੇ ਇਹ ਜਿਹੜੀ ਵਹਿੜ ਕੋਲੇ ਆਪਾਂ ਖੜੇ ਆ, ਜਰਸੀ ਕ੍ਰਾਸ ਆ, ਤੇ ਕਿੰਨਵਾਂ ਸੂਆ ਇਹ?
ਇਹ ਪਹਿਲਾ ਜੀ।
ਪਹਿਲਾ। ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ ਇਹ?
ਇਹ ਤਿਆਰ ਹੀ ਹੈ ਜੀ। ਅੱਜ ਸੂ ਪਏ, ਰਾਤ ਨੂੰ ਸੂ ਪਏ, ਤੜਕੇ ਸੂ ਪਏ।
ਅੱਛਾ ਜੀ, ਤਿਆਰ ਹੀ ਆ। ਹਾਂਜੀ। ਤੇ ਬਾਈ ਕਿੰਨਾ ਕੁ ਦੁੱਧ ਪਾ ਦੂ ਪਹਿਲੇ ਸੂਏ?
ਦੁੱਧ ਪਾ ਦੂਗੀ ਜੀ 20 ਕਿਲੋ।
20 ਕਿਲੋ। ਠੀਕ ਹੈ ਜੀ। ਲਓ ਵੀ, ਸੋਹਣਾ ਮੂੰਹ ਮੱਥਾ, ਚੰਗਾ ਕੱਦ ਕਾਠ ਆ, ਪੰਜਾਬ ਦੀ ਆਪਾਂ ਜਰਸੀ ਕਹਿ ਸਕਦੇ ਆ, HF ਨਾਲ ਕ੍ਰਾਸ ਆ। ਦੇਖ ਸਕਦੇ ਹੋ ਦੋਸਤੋ, ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਬਹੁਤ ਹੀ ਚੰਗਾ ਮੁੱਠੀ ਦੀ ਚੁਆਈ ਵਾਲਾ ਜਿਹੜਾ ਥਣ ਲੱਗਿਆ, ਦੇਖ ਸਕਦੇ ਹੋ ਤੁਸੀਂ, ਬਹੁਤ ਮੋਟਾ ਮੋਟਾ ਥਣ ਲੱਗਿਆ ਤੇ ਵਿਰਲ ਵੀ ਚੰਗੀ ਆ। ਮਿਲਕ ਵੇਨ ਕੰਨੀ ਨਜ਼ਰ ਮਾਰ ਲਓ। ਚੰਗਾ ਕੱਦ ਕਾਠ ਆ ਦੋਸਤੋ, ਰੀੜ੍ਹ ਦੀ ਹੱਡੀ ਵੀ ਬਿਲਕੁਲ ਸਿੱਧੀ ਆ। ਤੇ ਜੇ ਹਵਾਨੇ ਦੀ ਗੱਲ ਕਰੀਏ ਤਾਂ ਬਿਲਕੁਲ ਉੱਪਰ ਤਾਈਂ ਫਸਿਆ ਹੋਇਆ ਹਵਾਨਾ ਹੈ। ਅੱਜ ਤੇ ਜਾਂ ਸਵੇਰੇ ਬਾਈ ਕਹਿੰਦਾ ਵੀ ਪੂਰੇ ਹੀ ਆ ਦਿਨ, ਸੂਣ ਦੀ ਬਿਲਕੁਲ ਤਿਆਰੀ ਆ। ਤੇ ਦੂਜੇ ਪਾਸੇ ਤੋਂ ਵੀ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੀ ਆ। ਲਓ ਵੀ ਸੱਜਣੋ, ਮੁੱਠੀ ਦੀ ਚੁਆਈ ਵਾਲਾ ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ। ਅਗਲੇ ਥਣ ਤੋਂ ਅਗਲੇ ਥਣ ਦੀ ਜਿਹੜੀ ਵਿਰਲ ਆ ਬਹੁਤ ਜ਼ਿਆਦੇ ਆ ਤੇ ਅਗਲੇ ਤੋਂ ਪਿਛਲੇ ਥਣ ਦੀ ਵੀ ਬਹੁਤ ਚੰਗੀ ਵਿਰਲ ਆ ਤੇ ਮਿਲਕ ਵੇਨ ਇੱਧਰ ਵੀ ਚੰਗੀ ਆ। ਕੱਦ ਕਾਠ ਚੰਗਾ, ਪਿੱਠ ਪੁੜੇ ਦੀ ਚੰਗੀ ਆ। ਤੋਰ ਕੇ ਤੁਹਾਨੂੰ ਦੋਸਤੋ ਦਿਖਾਵਾਂਗੇ। ਲਓ ਵੀ ਸੱਜਣੋ, ਬਹੁਤ ਹਵਾਨੇ ਦੀ ਖਰੀ ਆ, ਚੰਗਾ ਫਸਮਾ ਹਵਾਨਾ ਹੈ ਤੇ ਬਹੁਤ ਹੀ ਚੰਗਾ ਪੱਧਰਾ ਹੈ। ਲੈ ਚੱਲੋ ਜੀ, ਮੋੜ ਲਓ। ਪੰਜਾਬ ਦੀ ਜਰਸੀ ਤੇ HF ਨਾਲ ਕ੍ਰਾਸ ਆ। ਉੱਥੇ ਹੀ ਬੰਨ੍ਹ ਦਿਓ।
ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ?
ਮੁੱਲ 85,000।
ਤੇ ਮਾਣ ਤਾਨ ਹੋ ਜੂ ਬਾਈ ਜੀ?
ਹਾਂਜੀ, ਜਿਹੜਾ ਵੀਰ ਚੱਲ ਕੇ ਆਊਗਾ, ਮਾਣ ਤਾਨ ਜ਼ਰੂਰ।
ਵਾਹ ਜੀ ਵਾਹ। ਲਓ ਵੀ ਸੱਜਣੋ, ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ, ਬਣਦਾ ਮਾਣ ਤਾਨ 85,000 ਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਇਸ ਤੋਂ ਅੱਗੇ ਤੁਹਾਨੂੰ ਇੱਕ ਸੂਈ ਵੀ ਵੈੜ ਵਿਖਾਉਣੇ ਆ। ਹਾਂਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਜੀ ਕੱਲ੍ਹ ਸੂਈ ਹੈ।
ਠੀਕ ਹੈ।
ਦੁਪਹਿਰ ਦੀ ਜੇਰ ਜੂਰ ਪਈ ਹੈ ਜੀ।
ਓਕੇ ਆ ਜਮਾਂ ਸਾਰਾ ਕੁਝ?
ਹਾਂਜੀ।
ਤੇ ਮਗਰ ਬੱਚਾ ਕੀ ਹੈ ਜੀ?
ਵੱਛੀ ਹੈ ਜੀ।
ਵੱਛੀ ਆ, ਠੀਕ ਹੈ ਜੀ। ਤੇ ਕਿੰਨੀਆਂ ਕੁ ਧਾਰਾਂ ਬਾਈ ਕੱਢ ਦੂਗੀ ਇਹ?
ਧਾਰਾਂ 15-16 ਕਿਲੋ ਦੁੱਧ ਕੱਢ।
ਦੂਜਾ ਸੂਆ ਜੀ ਇਹ?
ਨਹੀਂ, ਪਹਿਲਾ।
ਪਹਿਲਾ ਹੀ ਇਹ ਆ। ਲਓ ਵੀ ਸੱਜਣੋ, ਇਹ ਵੀ ਜਰਸੀ ਨਾਲ ਕ੍ਰਾਸ ਆ ਤੇ ਕੱਦ ਕਾਠ ਇਹਦਾ ਵੀ ਚੰਗਾ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਕਿੱਦਾਂ ਸੂਈ ਆ ਬਾਈ ਜੀ ਇਹ?
ਕੱਲ੍ਹ ਸੂਈ ਹੈ।
ਕੱਲ੍ਹ ਸੂਈ ਆ, ਬੱਚਾ ਤੁਹਾਨੂੰ ਦਿਖਾ ਦਿਆਂਗੇ। ਤੇ ਥਣ ਹਵਾਨਾ ਇਹਦਾ ਵੀ ਚੰਗਾ ਦੋਸਤੋ, ਦੇਖ ਸਕਦੇ ਹੋ ਤੁਸੀਂ, ਮੋਟਾ ਮੋਟਾ ਥਣ ਲੱਗਿਆ ਤੇ ਮੁੱਠੀ ਦੀ ਚੁਆਈ ਵਾਲਾ। ਦੇਖ ਸਕਦੇ ਹੋ, ਦੋਨਾਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾ ਦਿੰਨੇ ਆ। ਕੱਦ ਕਾਠ ਇਹਦਾ ਵੀ ਠੀਕ ਆ ਤੇ ਹਵਾਨੇ ਦੀ ਇਹ ਵੀ ਸਾਫ ਸੁਥਰੀ ਆ। ਲਓ ਵੀ ਸੱਜਣੋ, ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ ਤੇ ਹਵਾਨਾ ਵੈਸੇ ਇਹਦਾ ਵੀ ਬਹੁਤ ਜ਼ਿਆਦਾ ਸਾਫ ਸੁਥਰਾ ਤੇ ਪੱਧਰਾ। ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ। ਲਓ ਵੀ ਮਿੱਤਰੋ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ। ਮੋਟਾ ਮੋਟਾ ਥਣ ਲੱਗਿਆ ਦੋਸਤੋ, ਮੁੱਠੀ ਦੀ ਚੁਆਈ ਵਾਲਾ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਆ। ਤੇ ਤੋਰ ਕੇ ਤੁਹਾਨੂੰ ਇਹ ਵੀ ਦਿਖਾਵਾਂਗੇ। ਕ੍ਰਾਸ ਅੰਗ 'ਚ ਇਹ ਪੈਂਦੀ ਆ ਦੋਸਤੋ, ਜਰਸੀ ਨਾਲ HF cross ਆ। ਤੋਰ ਦਿਓ ਬਾਈ ਜੀ। ਲਓ ਵੀ ਸੱਜਣੋ, ਬੱਚਾ ਵੀ ਤੁਹਾਨੂੰ ਦਿਖਾਵਾਂਗੇ। ਆ ਸਾਹਮਣੇ ਜਿਹੜਾ ਬੱਚਾ ਇਹਦਾ, ਨੇੜੇ ਹੋ ਕੇ ਤੁਹਾਨੂੰ ਦਿਖਾ ਦਿਆਂਗੇ। ਸਾਫ ਸੁਥਰਾ ਤੇ ਬਿਲਕੁਲ ਪੱਧਰਾ ਹਵਾਨਾ। ਲਓ ਵੀ ਸੱਜਣੋ, ਚੰਗੇ ਸਾਫ ਸੁਥਰੇ ਬੰਨ ਲੈ ਜਾਓ। ਸਾਫ ਸੁਥਰੇ ਤੇ ਪੱਧਰ ਹਵਾਨੇ ਦੀਆਂ ਦੋਨੇ ਵਹਿੜਾਂ ਦੋਸਤੋ ਇੱਕੇ ਘਰੇ ਆ। ਤੇ ਆਹ ਬੱਚਾ ਹੈ ਦੋਸਤੋ, ਨਾੜੂਆ ਨਾਲ ਆ, ਦੇਖ ਸਕਦੇ ਹੋ ਤੁਸੀਂ, ਮਗਰ ਵੱਛੀ ਆ। ਤੇ ਹਵਾਨਾ ਤੁਹਾਨੂੰ ਨੇੜੇ ਹੋ ਕੇ ਫੇਰ ਦਿਖਾ ਦੇਣਾ, ਬਿਲਕੁਲ ਸਾਫ ਸੁਥਰਾ ਹੈ। ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਰੱਖਿਆ ਜੀ?
ਮੁੱਲ ਇਹਦਾ 70,000।
70,000, ਮਾਣ ਤਾਨ ਹੋ ਜੂ ਬਾਈ?
ਹਾਂਜੀ।
ਲਓ ਵੀ ਸੱਜਣੋ, ਇਹਦਾ ਮੁੱਲ 70,000 ਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਵੀ ਤੁਹਾਡਾ ਕੀਤਾ ਜਾਊਗਾ। ਜਿਸ ਵੀ ਕਿਸੇ ਮੇਰੇ ਵੀਰ ਦੇ ਦੋਵਾਂ ਵਹਿੜਾਂ ਦੇ ਵਿੱਚੋਂ ਕੋਈ ਵੀ ਵਹਿੜ ਪਸੰਦ ਆ ਜਾਂ ਦੋਵੇਂ ਵਹਿੜਾਂ ਪਸੰਦ ਆ, ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।